ਵੈਕਟਿਕ ਦਾ ਕੰਮ ਹੈ ਵੈਕਟਿਕ ਦੀ ਫਰੇ ਤੁਸੀਂ ਬਹੁਤ ਸੋਣਾ ਇਹ ਟੋਪਿਕ ਚੁਣਿਆ ਜਿਹੜੀ ਅੱਜ ਬਹੁਤ ਸਾਨੂੰ ਲੋੜ ਹੈ ਪਰ ਜੇਤੇ ਕੋਈ ਗੱਲ ਕਰਦੀ ਰਿਹਾ ਜਿਹੜੇ ਮੁੱਦਾ ਹੈ ਇਹਦੇ ਨਾਲ ਸਾਡੀ ਜਿਹੜੀ ਸਿਹਤ ਹੈ ਉਹ ਤਬਾਹ ਹੋ ਰਹੀ ਹੈ ਤੇ ਜਿਹੜਾ ਯੂਰੇਨੀਅਮ ਪਾਣੀ ਦੇ ਵਿੱਚ ਆਉਂਦਾ ਹੈ ਉਹਦੇ ਨਾਲ ਕੈਂਸਰ ਹੋ ਰਿਹਾ ਹੈ ਤੇ ਕੈਂਸਰ ਦੀ ਬਿਮਾਰੀ ਦੇ ਲਈ ਅਜੇ ਤੱਕ ਸਾਡੇ ਕੋਲੇ ਪੂਰੇ ਇਲਾਜ ਨਹੀਂ ਹੈ ਅਸੀਂ ਦੇਖਿਆ ਕਿ ਜਿਹੜਾ ਸਤਲੁਜ ਦਾ ਪਾਣੀ ਹੈ ਇਹ ਤਿੱਬਤ ਤੋਂ ਸ਼ੁਰੂ ਹੁੰਦਾ ਹੈ ਸਤਲੁਜ ਦਰਿਆ ਉੱਥੋਂ ਸ਼ੁਰੂ ਹੁੰਦਾ ਹੈ ਤੇ ਤਿੱਬਤ ਦੇ ਵਿੱਚੋਂ ਇਹ 322 ਕਿਲੋਮੀਟਰ ਦਾ ਸਫ਼ਰ ਕਰਕੇ ਹਿਮਾਚਲ ਦੇ ਪਿੰਡ ਨਾਂ ਕੁਵਿਨ ਦੇ ਵਿੱਚ ਤਾਸ਼ੰਗਾਂਝ ਦੇ ਵਿੱਚ ਹਿਮਾਚਲ ਚਾ ਜਾਂਦਾ ਹੈ ਇੰਡੀਆ ਚਾ ਜਾਂਦਾ ਫਿਰ ਇਹ ਪੰਜਾਬ ਚਾ ਜਾਂਦਾ ਤੇ ਜਦੋਂ ਆਪਾਂ ਨੰਗਲ ਜਾਂਦੇ ਆ ਉੱਥੇ ਹੈਵੀ ਵਾਟਰ ਪਲੈਂਟ ਫਰਟੀਲਾਈਜ਼ਰ ਫੈਕਟਰੀ ਜਿਹੜੀ ਨੰਗਲ ਹੈ ਉਹਦੇ 'ਚ ਲੱਗੀ ਹੋਈ ਹੈ ਹੁਣ ਹੈਵੀ ਵਾਟਰ ਪਲੈਂਟ ਦਾ ਵੀ ਤਲਕਾ ਥਿਊਰੇਨੀਅਮ ਦੇ ਨਾਲ ਹੈ ਇਸ ਨੂੰ ਜਦੋਂ ਇਨਰਿਚ ਕਰਦੇ ਆਂ ਰੇਨੀਅਮ ਨੂੰ ਉਦੋਂ ਹੈਵੀ ਵਾਟਰ ਦੀ ਲੋੜ ਪੈਂਦੀ ਹੈ ਤੇ ਸਾਡੀ ਪਾਰਟੀ ਨੂੰ ਹਮੇਸ਼ਾ ਸਾਥ ਰਿਹਾ ਹੈ ਕਿ ਜਾਂਤਾ ਚੀਨ ਨੇ ਜਾ ਇੰਡੀਆ ਨੇ ਇੱਕ ਯੂਰੇਨੀਅਮ ਅਰਿੰਚ ਐਨ ਰਿਚਮੈਂਟ ਪਲਾਂਟ ਜਾਂ ਤਾਂ ਸਿੱਬਤ ਦੇ ਵਿੱਚ ਲਾਇਆ ਤੇ ਜਾਂ ਇੰਡੀਆ ਦੇ ਵਿੱਚ ਲਾਇਆ ਜਿੱਥੇ ਹਿਮਾਚਲ ਦੇ ਵਿੱਚੋਂ ਸਾਡੇ ਪੰਜਾਬ ਦੇ ਵਿੱਚ ਹੁੰਦਾ ਤੇ ਜਿੰਨਾ ਚਿਰ ਇਹਦੀ ਡਰਾਫਟ ਨਹੀਂ ਹੁੰਦੀ ਉਦੋਂ ਸਿਰਫ ਪਤਾ ਨਹੀਂ ਲੱਗਦਾ ਜਿਹੜੇ ਸਾਡੇ ਹੁਣ ਨਵੇਂ ਚੀਫ ਚੀਫ ਜਸਟਿਸ ਆਏ ਆ ਉਹਨਾਂ ਨੇ ਵੀ ਆਪਣੀ ਹਾਈ ਕੋਰਟ ਦੇ ਵਿੱਚ ਇਹ ਮੁੱਦਾ ਰੇਨੀਅਮ ਦਾ ਤੇ ਸਥਲ ਵਿਟ ਦਾ ਠਾਇਆ ਤੇ ਮੈਂ ਸਮਝਦਾ ਕਿ ਉਹਨਾਂ ਦੀ ਪਹੁੰਚ ਇੰਨੀ ਉੱਚੀ ਨਹੀਂ ਹੋ ਸਕੂਗੀ ਕਿ ਇਸ ਦੇ ਉੱਤੇ ਕੋਈ ਫੈਸਲਾ ਸਾਨੂੰ ਸੁਣਾ ਸਕਣ ਕਿਉਂਕਿ ਜਿਹੜਾ ਵਰਲਡ ਹੈਲਥ ਓਰਗੇਨਾਈਜੇਸ਼ਨ ਹੈ ਉਸ ਨੇ ਅਪਡੇਟਡ ਸਟੈਂਡਰਡ ਸਾਨੂੰ ਦਿੱਤੇ ਹੈ ਕਿ ਪਾਣੀ ਕਿੰਨਾ ਸਾਫ਼ ਹੋਣਾ ਚਾਹੀਦਾ ਕੀ ਇਹਦਾ ਸਟੈਂਡਰਡ ਹੋਣਾ ਚਾਹੀਦਾ ਪਰ ਸਾਡੀ ਗਵਰਨਮੈਂਟ ਇਧਰਲੇ ਪਾਸੇ ਆਉਂਦੀ ਨਹੀਂ ਤੇ ਨਾ ਸਾਨੂੰ ਦੱਸਦੀ ਹੈ ਕਿ ਇਹ ਜਿਹੜੇ ਯੂਰੇਨੀਅਮ ਅਨਰੀਚਮੈਂਟ ਪਲਾਂਟਸ ਚੀਨ ਦੇ ਵਿੱਚ ਲੱਗੇ ਤਿੱਬਤ ਤੇ ਇੰਡੀਆ ਦੇ ਵਿੱਚ ਲੱਗੇ ਐ ਇਹ ਕਿੱਥੇ ਲੱਗੇ ਐ ਜੋ ਪਰਟੀਨੈਂਡਾ ਵੇਸ ਸਾਰਾ ਸਤਲੁਜ ਦੇ ਵਿੱਚ ਜਾਂਦਾ ਹੈ ਜਿਹੜਾ ਹੈਵੀ ওয়াਟਰ ਫੈਕਟਰੀ ਹੈ ਐਨਰਜੀ ਉਦਾਵੀ ਹੈ ਪਾਣੀ ਸਤਲੁਜ ਦੇ ਵਿੱਚ ਜਾਂਦਾ ਹੈ ਇਹ ਤਾਂ ਇੱਕੋ ਇੱਕ ਲਾਜ ਹੈ ਕਿ ਜੇ ਆਪਾਂ ਸਾਰੇ ਤੁਹਾਡੀ ਕਮੇਟੀ ਇਸ ਮਸਲੇ ਨੂੰ ਇੰਟਰਨੈਸ਼ਨਲ ਐਟਮਿਕ ਏਜੰਸੀ ਵੀਆਨਰ ਦੇ ਵਿੱਚ ਲੈ ਕੇ ਜਾਈਏ ਜਿਹੜਾ ਸਾਰਾ ਪਤਾ ਕਰ ਸਕਦੀ ਹੈ ਕਿ ਯੂਰੇਨੀਅਮ ਐਨ ਰਿਚਮੈਂਟ ਪਲਾਂਟਸ ਕਿੱਥੇ ਕਿੱਥੇ ਲੱਗੇ ਆ ਜੋ ਕਰਤੇ ਯੂਰੇਨੀਅਮ ਐਨ ਰਿਚਮੈਂਟ ਪਲਾਂਟਸ ਦੇ ਨਾਲ ਆਪਣੇ ਐਟਮ ਬੌਮ ਨਿਊਕਲੀਅਰ ਬੌਮ ਬਣਦੇ ਆ ਤੇ ਵਰਲਡ ਦੇ ਵਿੱਚ ਬਹੁਤ ਵੱਡਾ ਇਸ਼ੂ ਹੈ ਕਿ ਇਹ ਇਰੇਨੀਅਮ ਐਨ ਰਿਚਮੈਂਟ ਪਲਾਂਟਸ ਕਿੱਥੇ ਕਿੱਥੇ ਲੱਗੀਆਂ ਸੋ ਇਹਦੀ ਬਹੁਤ ਜ਼ਰੂਰੀ ਜ਼ਰੂਰੀ ਜ਼ਰੂਰਤ ਹੈ ਪਰ ਇਸ ਨੂੰ ਜੇ ਸਿਰਫ ਇੰਟਰਨੈਸ਼ਨਲ اٹੋਮਿਕ એનર્ਜੀ ਏਜੰਸੀ ਇਸ ਦੀ ਰਿਪੋਰਟ ਸਾਨੂੰ ਦਊਗੀ ਤਾਂ ਸਾਨੂੰ ਪਤਾ ਲੱਗ ਸਕੂਗਾ ਕਿਉਂਕਿ ਨਾ ਇੰਡੀਆ ਨੇ ਨਾ ਚਾਈਨਾ ਨੇ ਸਾਨੂੰ ਦੱਸਣਾ ਕਿ ਇੱਥੇ ਕੀ ਹੋ ਰਿਹਾ ਪਰ ਇਹ ਹੈ ਜੀ ਐਨ ਰਿਚਮੈਂਟ ਪਲਾਨਸ ਹੈਗੇ ਆ ਤਦੇ ਸਾਡੇ ਪਾਣੀਆਂ ਦੇ ਵਿੱਚ ਯੂਰੇਨੀਅਮ ਆ ਰਿਹਾ ਹੁਣ ਸਫਾਈ ਦੀ ਗੱਲ ਆਪਾਂ ਜ਼ਰੂਰ ਕਰਦੇ ਆਂ ਫਰਸ ਫਾਈ ਰੱਖਦੇ ਨੇ ਹੁਣ ਇੰਡੀਆ ਦੇ ਵਿੱਚ 10 ਸਾਲ ਤੋਂ ਰਾਈਟ ਵਿੰਗ ਹਿੰਦੂਤਵਾ ਪਾਰਟੀ ਹੈ ਬੀਜਪੀ ਤੇ ਅਰਸ ਇਸ ਦਾ ਰਾਜ ਹੈ ਕਿ ਜਿਹੜਾ ਆਪਣਾ ਗੰਗਾ ਇਹ ਸਾਡਾ ਇਹ ਬਹੁਤ ਪਵਿੱਤਰ ਤੇ ਧਾਰਮਿਕ ਦਰਿਆ ਹੈ ਅਜੇ ਸੈਂਟਰ ਦੀ ਸਰਕਾਰ ਇਸ ਨੂੰ ਨਹੀਂ ਸਾਫ਼ ਕਰ ਸਕੀ ਜਿਹੜੇ ਵੱਡੇ ਵੱਡੇ ਸ਼ਹਿਰ ਹੈ ਗੰਗਾ ਦੇ ਉੱਤੇ ਸਾਰਾ ਸੀਵਰੇਜ ਸਾਰਾ ਫੈਕਟਰੀ ਦਾ ਲੈਦਰ ਫੈਕਟਰੀਜ਼ ਦਾ ਗੰਦਾ ਪਾਣੀ ਗੰਗਾ ਦੇ ਵਿੱਚ ਜਾਂਦਾ ਹੈ ਤੇ ਜਿਹੜੀ ਸਭ ਤੋਂ ਅਜੀਬ ਗੱਲ ਤੁਹਾਨੂੰ ਲੱਗੋਗੀ ਕਿ ਸਾਡੇ ਪ੍ਰਾਈਮ ਮਿਨਿਸਟਰ ਸਾਹਿਬ ਮੋਦੀ ਸਾਹਿਬ ਵਾਰਾਨਸੀ ਤੋਂ ਐਮਪੀ ਚੁਣੇ ਜਾਂਦੇ ਆ ਜਦੋਂ ਐਮਪੀ ਆਪਣੇ ਹਲਕੇ ਚ ਬਾਰਾਣਾ ਸਿੱਧ ਜਾਂਦੇ ਐ ਤੇ ਉਹਨਾਂ ਦਾ ਟਾਇਲਟ ਵੀ ਗੰਗਾ ਦੇ ਵਿੱਚ ਜਾਂਦਾ ਦੱਸੋ ਹੁਣ ਫਿਰ ਇਸ ਮੁਲਕ ਦਾ ਕੀ ਕੀਤਾ ਜਾਵੇ ਜੇ ਪ੍ਰਾਈਮ ਮਿਨਿਸਟਰ ਦਾ ਟਾਇਲਟ ਆਪਾਂ ਕੋਸ਼ਿਸ਼ ਕਰਤਾ ਸਕਦੇ ਨਹੀਂ ਜੇ ਇੰਨੀ ਸੂਝ ਹੈ ਨਹੀਂ ਨਾ ਪਾਰਟੀ ਵਾਲਿਆਂ ਨੂੰ ਸੂਝ ਹੈ ਕੀ ਇਹਨਾਂ ਨੂੰ ਹਟਾਈਏ ਤੇ ਬਾਅਦ ਚਲੇ ਜਾਇਆ ਕਰ ਨੇਦਰ ਉਧਰ ਫਿਰ ਆਪਣਾ ਬਿਆਸ ਹੈ ਬਿਆਸ ਵੀ ਹਿੰਦੂ ਦਾ ਬਹੁਤ ਧਾਰਮਿਕ ਦਰਿਆ ਹੈ ਇਹ ਸ਼ੁਰੂ ਹੁੰਦਾ ਰੁਤਾੰਗ ਪਾਸ ਤੋਂ ਤੇ ਬਿਆਸ ਰਿਸ਼ੀ ਦੇ ਜਟਾਂ ਦੇ ਵਿੱਚੋਂ ਪਾਣੀ ਨਿਕਲ ਕੇ ਇਹ ਬਿਆਸ ਸਾਡਾ ਪਾਣੀ ਪੰਜਾਬ ਚੋਂ ਦਾ ਹਿਮਾਚਲ ਚ ਤੇ ਹਿਮਾਚਲ ਦੇ ਸ਼ਹਿਰਾਂ ਦੀ ਮੰਡੀ ਦੀ ਮਨਾਲੀ ਦੀ ਸਾਰੇ ਗੰਦਗੀ ਬਿਆਸ ਦੇ ਵਿੱਚ ਹੁੰਦੀ ਹੈ ਹੁਣ ਹਿਮਾਚਲ ਪ੍ਰਦੇਸ਼ ਬਹੁਤ ਕਟੜ ਸੂਬਾ ਉੱਥੇ ਮੁਸਲਮਾਨਾਂ ਦੀਆਂ ਮਸੀਤਾਂ ਗਰਾਈਆਂ ਜਾ ਰਹੀਆਂ ਹਨ ਪਰ ਮੇਰਾ ਮਤਲਬ ਹੈ ਕਿ ਜੇ ਜੇ ਸੂਜ ਹੈ ਤੇ ਬਿਆਸ ઋષਿ ਦੇ ਜਟਾਂ ਦੇ ਵਿੱਚੋਂ ਇਹਦਾ ਪਾਣੀ ਨਿਕਲਦਾ ਹੈ ਜੇ ਜਦੋਂ ਆਰੀਅਨ ਸਾਡੇ ਦੇਸ਼ ਦੇ ਵਿੱਚ ਆਏ ਹੈ ਰਿਗਵੇਦਾ ਇਹਦੇ ਕੰਡਿਆਂ ਦੇ ਉੱਤੇ ਲਿਖਿਆ ਗਿਆ ਫਿਰ ਮੇਰਾ ਮਤਲਬ ਹੈ ਇਹਦੀ ਸਫਾਈ ਤਾਂ ਹੋਣੀ ਚਾਹੀਦੀ ਹੈ ਨੈਸ਼ਨਲੀ ਅਕਸਰ ਰਾਈਟਵਿੰਗ ਅਲਟਰਾ ਨੈਸ਼ਨਲਿਸਟ ਪਾਰਟੀ 10 ਸਾਲ ਤੋਂ ਦਿੱਲੀ ਦੇ ਵਿੱਚ ਰੂਲ ਕਰ ਰਹੀ ਹੈ ਜਿਹੜੀ ਸਭ ਤੋਂ ਵੱਡੀ ਚੀਜ਼ ਹੈ ਜੀ ਕਿ ਇਹ ਪਾਰਟਿਸਪੇਸ਼ਨ ਆਫ ਦ ਪੀਪਲ ਜਿੱਥੋਂ ਦੀ ਇਹ ਪਾਣੀ ਜਾਂਦੇ ਐ ਉਹਨਾਂ ਦੀ ਹੁੰਦੀ ਵੀ ਨਹੀਂ ਹੁਣ ਸਾਡੀ ਕਨਸਟੀਟਿਊਸ਼ਨ ਤੇ ਰਿਪੀਰੀਅਨ ਲਾ ਕਹਿੰਦਾ ਕਿ ਵਾਟਰਸ ਆਰ ਅ ਸਟੇਟ ਸਬਜੈਕਟ ਜੇ ਸਟੇਟ ਸਬਜੈਕਟ ਐ ਮੈਂ ਸਮਝ ਨਹੀਂ ਸਕਦਾ ਕਿ ਫੇਡ ਸਟੇਟ ਦੀ ਮਰਜ਼ੀ ਤੋਂ ਬਗੈਰ ਇਹ ਪਾਣੀ ਹਰਿਆਣਾ ਦਿੱਲੀ ਤੇ ਰਾਜਸਥਾਨ ਦੇ ਵਿੱਚ ਕਿਵੇਂ ਜਾ ਸਕਦੇ ਇੰਟਰਨੈਸ਼ਨਲ ਰਿਪੀਰੀਅਨ ਫਿਰ ਜਿਹੜਾ ਰਾਈਟ ਵਿੰਗ ਨੂੰ ਮਾਰਾ ਲੱਗੂ ਜੇ ਮੈਂ ਹੋਰ ਅੱਗੇ ਕਹਿੰਦਾ ਉਹ ਇਹ ਹੈ ਕਿ ਜੇ ਆਪਣੇ ਇੰਟਰਨੈਸ਼ਨਲ ਰਿਪੀਰੀਅਨ ਪ੍ਰਿੰਸੀਪਲ ਪਾਣੀਆਂ ਦਾ ਫੋਲੋ ਕਰਨਾ ਹੈ ਫਿਰ ਜਿਹੜੇ ਪਾਕਿਸਤਾਨ ਦੇ ਵਿੱਚ ਆਪਣੇ ਦਰਿਆ ਜਾਂਦੇ ਐ پاکستان ਦੇ دریا ਰਿਪੇਰੀਅਨ ਦੇ ਵਿੱਚ ਆਉਂਦੇ ਆ ਉਹਨਾਂ ਦਾ ਹੱਕ ਹਰਿਆਣਾ ਤੇ ਰਾਜਸਥਾਨ ਤੇ ਦਿੱਲੀ ਤੋਂ ਜ਼ਿਆਦਾ ਹੁਣ ਇਹ ਤੁਹਾਨੂੰ ਸ਼ਾਇਦ ਬੁਰਾ ਲੱਗੂ ਕਿ ਮੈਂ ਪਾਕਿਸਤਾਨ ਦੀ ਗੱਲ ਕਰਤੀ ਹੈ ਪਰ ਮੈਂ ਹੈਗਾ ਪਾਕਿਸਤਾਨ ਤੁਹਾਨੂੰ ਸੋਥੜੀ ਹਮਦਰਦੀ ਮੇਰੀ ਹੈਗੀ ਹੈ ਹੁਣ ਪਰਸੋਂ ਮੈਂ ਇਹ ਸਿਗਾ ਅੰਮ੍ਰਿਤਸਰ ਉੱਥੇ ਢੇਰ ਲੱਗੇ ਪਏ ਆ ਗੰਦਗੀ ਦੇ ਪਹਾੜ ਬੜੇ ਹੋਏ ਹੁਣ ਜਿਹੜੇ ਉਹ ਢੇਰਾਂ ਦੇ ਵਿੱਚੋਂ ਪਾਣੀ ਆਉਂਦਾ ਉਹ ਐਡਾ ਜ਼ਰੀਲੀ ਆ ਉਹਦੇ 'ਚ ਗੈਸੇਜ਼ ਆ ਉਹਦੇ ਵਿੱਚ ਕੈਮਿਕਲਸ ਨੇ ਤੇ ਸਾਰਾ ਪਾਣੀ ਅੰਡਰਗਰਾਊਂਡ ਜਾ ਕੇ ਦਰਬਾਰ ਸਾਹਿਬ ਦੇ ਵਿੱਚ ਜਾਂਦਾ ਹੈ ਦੁਰਗਾ ਨ ਮੰਦਿਰ ਦੇ ਵਿੱਚ ਜਾਂਦਾ ਪਰ ਨਾ ਸਾਡੇ ਹਿੰਦੂ ਨੂੰ ਸੁਰਤਾ ਨਾ ਸਿੱਖ ਨੂੰ ਸੁਰਤਾ ਹੈ ਕਿ ਉਸ ਡੰਪ ਦੇ ਵਿੱਚ ਬਿਜਲੀ ਬਣ ਸਕਦੀ ਹੈ ਤੇ ਆਪਾਂ ਬਿਜਲੀ ਕਿਉਂ ਨਹੀਂ ਬਣਾਉਂਦੇ ਹੈਗੇ ਤੇ ਦਰਬਾਰ ਸਾਹਿਬ ਦੇ ਵਿੱਚ ਪਾਣੀ ਗੰਦਾ ਜਾਂਦਾ ਹੈ ਉਸ ਡੰਪ ਦਾ ਤੁਸੀਂ ਦੇਖ ਕੇ ਆਓ ਕਿਸੇ ਵੇਲੇ ਮੈਂ ਤਾਂ ਕੱਲ ਇਨਾ ਆਖਿਆ ਹੋਇਆ ਸੀ ਕਿ ਮੈਂ ਪ੍ਰੈਸ ਨੂੰ ਕਿਹਾ ਕਿ ਆ ਜਿਹੜੇ ਪਹਾੜ ਬਣੇ ਹੋਏ ਐ ਇਹਨਾਂ ਦੇ ਉੱਤੇ ਇਹ ਪਲਾਸਟਿਕ ਦੇ ਪੇਪਰ ਬੜੇ ਐ ਪਹਾੜ ਚਿੱਟੇ ਹੋਏ ਪਏ ਐ ਐ ਲੱਗਦਾ ਇਹਨਾਂ ਤੇ ਬਰਫਾਂ ਹੈਗੀਆਂ ਤੇ ਜਦੋਂ ਇਹ ਕੇਜਰੀਵਾਲ ਸਾਹਿਬ ਬਾਹਰ ਆਏ ਜਾਂ ਮੋਦੀ ਸਾਹਿਬ ਆਏ ਇਹਨਾਂ ਨੂੰ ਇਹ ਬਰਫ ਦੇ ਪਹਾੜਾਂ ਦੇ ਉੱਤੇ ਇਹਨਾਂ ਦਾ ਰੈਸਟ ਹਾਊਸ ਬਣਾਵਾਂਗੇ ਤਾਂ ਇਹਨਾਂ ਨੂੰ ਪਤਾ ਲੱਗੂਗਾ ਕਿ ਇਹ ਗੰਦਗੀ ਕਿੰਨੀ ਇੱਥੇ ਹੈਗੀ ਹੈ ਤੇ ਅਸੀਂ ਕੁਝ ਕਰ ਨਹੀਂ ਸਕਦੇ ਤੇ ਜੇ ਗੰਗਾ ਨੂੰ ਨਹੀਂ ਸਾਫ਼ ਕਰ ਸਕਦੇ ਤਾਂ ਫੇਰ ਇਹ ਸਰਕਾਰ ਜਿਵੇਂ ਮੇਰਾ ਮਤਲਬ ਹੈ ਇਹ ਕਾਨੂੰਨ ਬਣਾ ਰਹੀ ਹੈ ਮਾਈਨੋਰਟੀਜ਼ ਦੇਤੇ ਜ਼ਬਰ ਕਰ ਰਹੀ ਹੈ ਇਹਦੇ ਨਾਲ ਕਿਵੇਂ ਕੁਝ ਆਪਣਾ ਹੱਲ ਹੋ ਸਕਦਾ ਸੋ ਮੇਰਾ ਮਤਲਬ ਹੈ ਕਿ ਇਹ ਸਾਰਾ ਉੱਤੋਂ ਸ਼ੁਰੂ ਹੋਵੇ ਥੱਲੇ ਨੂੰ ਆਵੇ ਜੇ ਸੈਂਟਰ ਦੀ ਸਰਕਾਰ ਤੇ ਪੰਜਾਬ ਦੀ ਸਰਕਾਰ ਇਹਦੇ ਵਿੱਚ ਸੰਜੀਦਗੀ ਦੇ ਨਾਲ ਕੰਮ ਕਰਨ ਤੇ ਇਹ ਕੰਮ ਹੋ ਸਕੇ ਹੈ ਕਿਉਂ ਕਰਕੇ ਜਿਹੜਾ ਵੀ ਸਾਡਾ ਫੂਡ ਚੇਨ ਹੈ ਉਹ ਵੀ ਸਾਰਾ ਪੋਲਿਊਟਡ ਹੋ ਗਿਆ ਤੇ ਜਿਹੜੇ ਟੈਲੀਫੋਨ ਸਾਡੇ 4G ਹੈ 5G ਹੈ ਇਹਦੇ ਨਾਲ ਸਾਰੀਆਂ ਮੱਖੀਆਂ ਸ਼ਹਿਦ ਦੀਆਂ ਮਰੀ ਜਾ ਰਹੀਆਂ ਤੇ ਸਾਰੇ ਪਾਸੇ ਪਤਾ ਸਾਨੂੰ ਸਾਰੀ ਥੀਸ ਦਾ ਹੈਗਾ ਪਰ ਇਹ ਇਸ ਕੋਈ ਕੰਮ ਨਹੀਂ ਰਿਹਾ ਹੁਣ ਇੰਡਸ ਵਾਟਰ ਟ੍ਰੀਟੀ ਬਣਾਈ ਹੈ ਇੰਡੀਆ ਨੇ ਤੇ ਪਾਕਿਸਤਾਨ ਤੇ ਵਰਲਡ ਬੈਂਕ ਨੇ ਤੇ ਸਾਡੀ ਗੱਲ ਤਾਂ ਵਿਚਾਈ ਨਹੀਂ ਸਾਨੂੰ ਕਿਉਂ ਨਹੀਂ ਪੁੱਛਿਆ ਗਿਆ ਇੰਡੀਆ ਤੇ ਪਾਕਿਸਤਾਨ ਨੇ ਆਪਸ ਵਿੱਚ ਗੱਲ ਕਰਕੇ ਇੰਡਸ ਵਾਟਰ ਟ੍ਰੀਟੀ ਬਣਾਤੀ ਪਰ ਜਿਹੜੇ ਅਸੀਂ ਲੋਕ ਹੈਗੇ ਅਸੀਂ ਜੈਨਰਸ ਅਸੀਂ ਅਜੇ ਵੀ ਆਪਣੇ ਆਪ ਨੂੰ ਸੋਵਰਨ ਕੋਹੋਂਦੇ ਆਂ ਕਿ ਕਰਕੇ ਅਸੀਂ ਆਪਣੀ ਸੋਵਰਨਿਟੀ ਕਦੇ ਛੱਡੀ ਨਹੀਂ ਹੈ ਤੇ ਜਿਹੜੇ ਸਾਡੇ ਕਨਸਟੀਟਿਊਸ਼ਨ ਕਨਸਟਿਟੂਐਂਟ ਅਸੈਂਬਲੀ ਦੇ ਦੋ ਮੈਂਬਰ ਸੀਗੇ ਸਰਦਾਰ ਭਪਿੰਦਰ ਸਿੰਘ ਮਾਨ ਤੇ ਸਰਦਾਰ ਹੁਕਮ ਸਿੰਘ ਉਹਨਾਂ ਨੇ ਕਨਸਟੀਟਿਊਸ਼ਨ ਦੇ ਉੱਤੇ ਸਿੱਖਾਵ ਨੂੰ ਦਸਖਤ ਨਹੀਂ ਕੀਤੇ ਠੀਕ ਹੈ ਮੈਨੂੰ ਕਹਿੰਦੇ ਹੋ ਕਿ ਤੂੰ ਦਸਖਤ ਕਰ ਦਿੰਦਾ ਤੇ ਐਮਪੀ ਬਣ ਜਾਂਦਾ ਇਹ ਮੇਰੀ ਮਜਬੂਰੀ ਹੈ ਕਿਉਂਕਿ ਮੈਂ ਪੀਸਫੁਲੀ ਕੰਮ ਕਰਨਾ ਚਾਹੁੰਦਾ ਮੈਨੂੰ ਕਰਨਾ ਪੈਂਦਾ ਪਰ ਜੇ ਤੁਸੀਂ ਪੁੱਛੋ ਕਿ ਕਨਸਟੀਟਿਊਸ਼ਨ ਅਸੀਂ ਮੰਨਦੇ ਹੈ ਜਿਹੜੋ ਸਾਡੇ ਕਨਸਟੀਟੂਟ ਮੈਂਬਰਸ ਜਿਹੜੇ ਉੱਥੇ ਗਏ ਸੀਗੇ ਇਸ ਨੂੰ ਬਣਾਉਣ ਦੇ ਲਈ ਉਹਨਾਂ ਨੇ ਦਸਕਤ ਨਹੀਂ ਜਦੋਂ ਕਨਸਟੀਟਿਊਸ਼ਨ ਦੇ ਕੀਤੇ ਤੇ ਫਿਰ ਅਸੀਂ ਕਿਵੇਂ ਕਹਿ ਸਕਦੇ ਕਿ ਜੀ ਅਸੀਂ ਤਾਂ ਮੰਨਦੇ ਤੇ ਕਨਸਟੀਟਿਊਸ਼ਨ ਦੇ ਵਿੱਚ ਹੈਗਾ ਕੀ ਇਸ ਕੰਡ ਆਰਟੀਕਲ 25 ਕਹਿੰਦੀ ਹੈ ਕਿ ਸਿਕਸਰ ਆ ਪਾਰਟ ਆਫ ਦ ਹਿੰਦੂ ਰਿਲੀਜਨ ਹੁਣ ਮੇਰਾ ਮਖੌਲ ਬਣਾ ਲਿਆ ਕਿ ਇਹ ਕਿਰਪਾਨ ਲੈ ਕੇ ਜਾਣਾ ਚਾਹੁੰਦਾ ਸੀਗਾ ਉਹਦੇ ਬਾਰੇ ਕਲੀਅਰ ਆਰਟੀਕਲ 25 ਚ ਲਿਖਿਆ ਹੈ ਕਿ ਸੈਕਟੈਂਡ ਵੇਅਰ ਹਿਸ ਕਿਰਪਾਨ ਜਿਹੜੀ ਮੈਂ ਪਾਈ ਹੋਈ ਹੈ ਐਂਡ ਕੈਰੀ ਹਿਸ ਕਿਰਪਾਨ ਹੁਣ ਇਹਦੇ ਵਿੱਚ ਸ਼ੱਕ ਕੀ ਹੈ ਤੇ ਮੇਰੇ ਮਗਰ ਸਾਰੇ ਪਏਗੇ ਕਿ ਜੀ ਇਹ ਤੋੜਾ ਸਾਹਿਬ ਕਹਿੰਦੇ ਕਿ ਹੁਣ ਦੇਖੋ ਐਸਟਪੀਸੀ ਦਾ ਮਾਲਕ ਸੀਗਾ ਸਿੱਖਾਂ ਦੀ ਐਸਟਪੀਸੀ ਦਾ ਉਹ ਕਹਿੰਦੇ ਕਿ ਮਾਨ ਨੇ ਪਾਣ ਲਿ ਜਾथे ਗੱਤਗਾ ਖੇਡਦੇ ਹੁਣ ਇਹੋ ਜਿਹੇ ਬੰਦੇ ਸਾਡੇ ਲੀਡਰ ਹੋਣ ਤੇ ਉਹਨਾਂ ਨੂੰ ਇਲੈਕਟਾ ਕੋ ਕੋਣਾਵੇ ਤਾਂ ਫੇਰ ਆਪਾਂ ਕਿੱਥੇ ਛੜੇ ਆ ਸਾਡੀ ਪਾਰਟਿਸਪੇਸ਼ਨ ਕੀ ਹੈ ਇਸ ਕੰਟਰੀ ਦੀ ਗਵਰਨੈਂਸ ਦੇ ਵਿੱਚ ਉਹ ਜ਼ੀਰੋ ਹੈ ਤਦ ਇਹ ਸਿੱਖਣੇ ਹੈ ਕਿ ਸਾਨੂੰ ਅਲੱਗ ਕਰੋ ਸਾਡੇ ਪਾਣੀ ਲੈਦਾ ਹੈ ਸਾਡਾ ਸਾਰਾ ਕੁਝ ਹੈ ਸਾਡਾ ਇਤਿਹਾਸ ਲੈਦਾ ਹੈ ਪਰ ਇਹ ਜਿਹੜੀ ਪੋਲੂਸ਼ਨ ਦੀ ਗੱਲ ਹੈ ਇਹ ਤਾਂ ਸਾਡਾ ਜਿਹੜਾ ਮਨ ਹੈ ਉਹ ਲੈਣਾ ਪਊ ਕਿਰ ਕੇ ਪਾਣੀ ਤਾਂ ਸਾਡੇ ਹੈ ਜਿੰਨਾ ਤੇ ਸਾਡੀ ਰਹਿ ਨਹੀਂ ਲੈਂਦੇ ਤੁਸੀਂ ਇੰਡਸ ਵਾਟਰ ਟ੍ਰੀਟੀ ਕਿਵੇਂ ਬਣਾ ਸਕਦੇ ਹੋ ਜਦੋਂ ਕਨਸਟੀਟਿਊਸ਼ਨ ਕਹਿੰਦਾ ਕਿ ਰਿਪੇਰੀਅਨ ਕਾਨੂੰਨ ਹੈ ਕਿ ਜਿਹੜੇ ਇਲਾਕੇ ਦੇ ਵਿੱਚੋਂ ਨਦੀ ਗੁਜ਼ਰੇਗੀ ਉਹਦਾ ਹੱਕ ਪਹਿਲਾ ਤੇ ਸਾਡੇ ਬਗੈਰ ਪੁੱਛਾ Rajasthan Haryana Delhi ਨੂੰ ਪਾਣੀ ਦਿੱਤੇ ਜਾ ਰਹੇ ਆ ਮੇਰਾ ਮਤਲਬ ਇਹ ਸਾਰੀਆਂ ਚੀਜ਼ਾਂ ਅਸੀਂ ਬਰਦਾਸ਼ਤ ਨਹੀਂ ਜੀ ਕਰ ਸਕਦੇ ਹਾਂ ਤੇ ਅਸੀਂ ਤੁਹਾਡੀ ਕਮੇਟੀ ਦੇ ਨਾਲ ਪੂਰਾ ਖੜੇ ਆ ਤੇ ਜਦੋਂ ਤੁਸੀਂ ਕਹੋਗੇ ਕਿਤੇ ਜਾਣਾ ਅਸੀਂ ਜਾਵਾਂਗੇ ਤੇ ਤੁਹਾਡੀ ਸਪੋਰਟ ਕਰਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ